BBC TORONTO ਦੀ ਮਹਿਫਿਲ ਦੇ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਅਗਸਤ ਮਹੀਨੇ ਦੀ 13 ਤਰੀਕ ਹੈ, 11:50 ਤੇ ਕੋਈ 10 ਸੈਕਿੰਡ ਦਾ ਸਮਾਂ TORONTO ਸ਼ਹਿਰ ਦਾ ਹੋ ਚੁੱਕਾ ਹੈ। ਮੈਨੂੰ ਦੱਸਣ ਬੜੀ ਖੁਸ਼ੀ ਹੋਈ ਕਿ ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਆਨਰੇਬਲ ਜੱਜ ਸਾਹਿਬ ਦੇ ਨਾਲ। ਸ੍ਰੀ ਐਸ.ਕੇ. ਅਗਰਵਾਲ ਸਾਹਿਬ ਸਾਡੇ ਮਹਿਮਾਨ ਹੋਣਗੇ। ਕਈ ਜ਼ਿਲ੍ਹਿਆਂ ਦੇ ਸੈਸ਼ਨ ਜੱਜ ਇੱਥੇ ਰਹੇ ਨੇ, Punjab ਦੇ LR ਰਹੇ, ਅੱਜ ਕੱਲ੍ਹ ਮੋਹਾਲੀ ਕੰਜ਼ਿਊਮਰ ਕੋਰਟ ਦੇ ਜਿੱਥੇ ਜੱਜ ਸਾਹਿਬ ਦੀਆਂ ਸੇਵਾਵਾਂ ਨਿਭਾ ਰਹੇ ਨੇ। ਉਸ ਦੇ ਨਾਲ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਪ੍ਰਵਾਸੀਆਂ ਦੇ ਵਿਆਹ ਤੇ ਠੱਗੀ ਠੋਰੀ ਜਿਹੜੀ ਆ ਵੱਧਦੀ ਜਾ ਰਹੀ ਹੈ, ਇਹਨੂੰ ਕਿਵੇਂ ਕਿਸ ਤਰ੍ਹਾਂ ਨੱਥ ਪਾਈ ਜਾ ਸਕਦੀ ਹੈ ਤੇ ਲੋਕਾਂ ਨੂੰ ਕਿਵੇਂ ਅਵੇਅਰ ਕੀਤਾ ਜਾ ਸਕਦਾ ਹੈ। ਇਹਦੇ ਸੰਬੰਧ ਵਿੱਚ ਸਾਡੇ ਆਨਰੇਬਲ ਜੱਜ ਸਾਹਿਬ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਨੇ। ਸਾਡੇ ਮਹਿਮਾਨ ਨੇ ਆਨਰੇਬਲ ਜੱਜ ਐਸ.ਕੇ. ਅਗਰਵਾਲ ਸਾਹਿਬ। ਆਨਰੇਬਲ ਜੱਜ ਸਾਹਿਬ, ਆਪ ਜੀ ਦਾ ਸਵਾਗਤ ਹੈ। Welcome ਕਬੂਲ ਕਰੋ ਅਤੇ ਆਗਿਆ ਦਿਓ ਕੁਝ ਜਾਣਕਾਰੀ ਲੈਣ ਦੇ ਵਾਸਤੇ ਸਾਡੇ ਕੁਝ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇਹ ਮੌਕਾ ਦੇਣ ਲਈ। ਮੈਨੂੰ ਆਪਣੇ ਮਹਾਨ ਲੇਖਕ ਸ਼੍ਰੀ ਨਿੰਦਰ ਘੁਗਿਆਣ ਜੀ ਦਾ ਫੋਨ ਆਇਆ ਕਿ BASSI ਸਾਹਿਬ ਤੁਹਾਡੇ ਨਾਲ ਇੰਟਰਵਿਊ ਕਰਨਗੇ, ਤਾਂ ਮੈਨੂੰ ਬਹੁਤ ਖੁਸ਼ੀ ਹੈ ਜੀ।
ਜੀ। ਅਸੀਂ ਇਹ ਪ੍ਰੋਗਰਾਮ ਜਿਹੜਾ ਹੈ ਪਿਛਲੇ 43 ਸਾਲ ਤੋਂ ਬ੍ਰਾਡਕਾਸਟ ਟੈਲੀਕਾਸਟ ਕਰਦੇ ਹਾਂ ਤੇ ਇੱਕ ਅਖਬਾਰ ਹੈ ਹਿੰਦੁਸਤਾਨ ਪੋਸਟ, ਤੇ ਸਾਡੀ ਆਵਾਜ਼ ਹਿੰਦੁਸਤਾਨ ਦੀ ਆਵਾਜ਼ ਹੈ ਅਤੇ ਭਾਰਤ ਦੀ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅਰਜ਼ੋਈ ਕਰਦੇ ਹਾਂ। ਤੇ ਬਾਹਰ ਬੈਠੇ ਭਾਰਤੀ ਲੋਕਾਂ ਦੀ ਲੁੱਟ ਖਸੁੱਟ ਜਿਹੜੀ ਹੋ ਰਹੀ ਹੈ, ਠੱਗੀ ਠੋਰੀ ਇਹਨਾਂ ਨਾਲ ਹੋ ਰਹੀ ਹੈ, ਇਹਨਾਂ ਤੇ ਗਲਤ ਪਰਚੇ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਕਿਵੇਂ ਕਿਸ ਤਰ੍ਹਾਂ ਬਚਾਇਆ ਜਾ ਸਕਦਾ। ਕੁੱਲ ਮਿਲਾ ਕੇ ਅਸੀਂ ਇਹ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਲੋਕਾਂ ਦੇ ਕੋਲ ਬਾਹਰ ਬੈਠੇ ਦੇ ਕੋਲ ਕੀ ਹੱਕ ਨੇ, ਕੀ ਰਾਈਟਸ ਨੇ, ਕਿਵੇਂ ਕਿਸ ਤਰ੍ਹਾਂ ਅਗਰ ਜੇ ਕਿਸੇ ਚੀਜ਼ ਦਾ ਉਹ ਸ਼ਿਕਾਰ ਹੋ ਚੁੱਕੇ ਨੇ, ਗਲਤ ਉਹਨਾਂ ਤੇ ਕੋਈ FIR ਦਰਜ ਹੋ ਚੁੱਕੀ ਹੈ ਜਾਂ ਉਹਨਾਂ ਦੇ ਉੱਪਰ ਕੋਈ ਪਰਚਾ ਪਵਾ ਤਾ।
ਹਾਂਜੀ ਹਾਂਜੀ
ਕੁਝ ਐਸੇ ਪੋਲੀਟੀਸ਼ੀਅਨ ਨੇ Punjab ਦੇ ਵਿੱਚ, ਇੱਕ ਐਸਾ ਬਜ਼ੁਰਗ ਪੋਲੀਟੀਸ਼ੀਅਨ ਹੈ, ਉਹਦੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਲੋਕਾਂ ਦੇ ਨਾਲ ਇਹੋ ਜਿਹੀਆਂ ਠੱਗ ਠੱਗੀਆਂ ਕਰਦਾ, ਆਖਰਕਾਰ ਹੁਣ ਜੇਲ੍ਹ ਜਾਣ ਦੀ ਤਿਆਰੀ ਵਿੱਚ ਹੈ।
ਹਾਂਜੀ
ਪਤਾ ਲੱਗਾ ਕਿ ਕਾਨੂੰਨ ਸਾਰਿਆਂ ਨੇ ਇੱਕੋ ਜਿਹਾ ਆ। ਤਾਂ ਅਸੀਂ ਸਾਡਾ ਵਿਸ਼ਾ ਹੈ ਅੱਜ ਦਾ ਸਭ ਕਿ ਪ੍ਰਵਾਸੀਆਂ ਦੇ ਵਿਆਹ ਤੇ ਠੱਗੀ ਠੋਰੀ ਨੂੰ ਕਿਵੇਂ ਅਸੀਂ ਬਚਾਉਣਾ ਲੋਕਾਂ ਨੂੰ।
ਹਾਂਜੀ
ਸੋ ਤੁਸੀਂ ਮੈਨੂੰ ਆਗਿਆ ਦਿਓਗੇ
ਹਾਂਜੀ।
ਜੀ। ਅੱਜ ਕੱਲ੍ਹ ਇਹਨਾਂ ਖਬਰਾਂ ਵਿੱਚ ਬਹੁਤ ਵਾਧਾ ਹੋ ਗਿਆ ਕਿ ਵਿਦੇਸ਼ਾਂ ਵਿੱਚ ਜਾ ਕੇ ਲਾੜਾ ਮੁੱਕਰ ਗਿਆ ਜਾਂ ਲਾੜੀ ਮੁੱਕਰ ਗਈ।
ਹੈਲੋ,
ਕਾਰਨ ਕੀ ਹੈ ਕਿ ਅੱਜ ਕੱਲ੍ਹ ਦੇ ਬੱਚੇ ਵਿਆਹ ਕਰਾਉਂਦੇ ਨੇ ਕੈਨੇਡਾ ਆਉਣ ਦੀ ਖਾਤਰ ਜਾਂ ਬਾਹਰਲੇ ਦੇਸ਼ਾਂ ਵਿੱਚ ਜਾਣ ਦੀ ਖਾਤਰ, ਆਪਣੀ ਫੀਸ ਤਾਰਨ ਦੀ ਖਾਤਰ, ਪੜ੍ਹਨ ਦੀ ਖਾਤਰ, ਤਾਂ ਉਹ ਲੜਕੇ ਵਾਲਿਆਂ ਤੋਂ ਜਾਂ ਲੜਕੀ ਵਾਲਿਆਂ ਤੋਂ ਉਹ ਫੀਸ ਭਰਾ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਜਵਾਬ ਦੇ ਦਿੰਦੇ, ਕੋਰਾ ਜਵਾਬ, ਤਾਂ ਪਰਿਵਾਰ ਠੱਗੇ ਜਾਂਦੇ ਤੇ ਬੱਚੇ ਸੁਸਾਈਡ ਕਰ ਲੈਂਦੇ ਨੇ।
ਇਹਦੇ ਵਿੱਚ
ਜੀ
ਹਾਂਜੀ, ਇਹਦੇ ਵਿੱਚ ਜੀ BASSI ਸਾਹਿਬ, ਜੇ ਆਪਾਂ ਰੱਬ ਲੱਭ ਦੀ ਗੱਲ ਕਰੀਏ ਨਾ, ਇਹਦੇ ਵਿੱਚ ਸਭ ਤੋਂ ਵੱਡਾ ਕਸੂਰ ਇਹ ਹੈ ਕਿ ਲਾਲਚ ਹੈ ਨਾ, ਜੋ ਲਾਲਚ,
ਜੀ ਜੀ
ਬੰਦੇ ਦਾ ਲਾਲਚ ਬੰਦੇ ਨੂੰ ਲਾਚਾਰ ਕਰ ਦਿੰਦਾ ਹੈ।
ਜੀ।
ਜਦੋਂ ਵੀ ਅਸੀਂ ਆਪਣੀ ਬੇਟੀ ਨੂੰ, ਆਪਣੀ ਭੈਣ ਨੂੰ ਜਾਂ ਮੁੰਡੇ ਨੂੰ ਕੋਈ ਬਾਹਰ ਭੇਜਣਾ, ਉਹਦੀ ਕੋਈ ਸ਼ਾਦੀ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਸਾਡਾ ਇਹ ਫਰਜ਼ ਬਣ ਜਾਂਦਾ ਹੈ ਕਿ ਅਸੀਂ ਇਹ ਦੇਖੀਏ ਵੀ ਉਹਦੇ ਕ੍ਰੈਡੈਂਸ਼ੀਅਲ ਕੀ ਨੇ।
ਜੀ। ਜੀ।
ਜਿਹੜਾ ਬੰਦਾ ਬਾਹਰ ਬੈਠਾ, ਫਰਜ਼ ਕਰੋ ਕਿ ਲੜਕੀ ਬਾਹਰ ਬੈਠੀ ਹੈ, ਠੀਕ ਹੈ, ਉਹਦੇ ਨਾਲ ਇੱਕ ਨਵਾਂ ਹੀ ਕਨਸੈਪਟ ਸ਼ੁਰੂ ਹੋ ਗਿਆ ਕਿ ਜਿਵੇਂ ਆਈਲੈਟਸ ਕਰਕੇ ਜਾਂਦੇ ਆ ਨਾ ਬੰਦੇ ਬਾਹਰ ਬੱਚੇ,
ਜੀ।
ਆਈਲੈਟਸ ਫਰਜ਼ ਕਰੋ ਲੜਕੇ ਤੋਂ ਨਹੀਂ ਕਲੀਅਰ ਹੋਇਆ, ਤਾਂ ਉਹ ਲੜਕੇ ਦੇ ਘਰ ਵਾਲੇ ਕੀ ਕਹਿੰਦੇ ਨੇਗੇ ਕਿ ਜਿਹੜੀ ਉੱਥੋਂ ਲੜਕੀ ਆਈਲੈਟਸ ਵਾਲੀ ਹੈ ਉਹ ਉੱਥੇ ਸੈਟਲ ਹੋ ਸਕਦੀ ਹੈ, ਉਹ ਬਾਹਰ ਜਾ ਸਕਦੀ ਹੈ, ਤਾਂ ਉਹ ਇੱਕ ਕੰਟਰੈਕਟ ਮੈਰਿਜ ਕਰ ਲੈਂਦੇ ਆ।
ਜੀ। ਜੀ।
ਉਹ ਜਿਹੜੀ ਕੰਟਰੈਕਟ ਮੈਰਿਜ ਹੈ ਨਾ, ਦੇਖੋ ਹਿੰਦੁਸਤਾਨੀ ਸਾਡੀ ਭਾਰਤੀ ਸੱਭਿਅਤਾ ਮੁਤਾਬਕ ਕੰਟਰੈਕਟ ਮੈਰਿਜ ਦਾ ਕੋਈ ਕਨਸੈਪਟ ਨਹੀਂ ਹੈ।
ਜੀ।
ਕੰਟਰੈਕਟ ਮੈਰਿਜ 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 ਹੀ ਹੁੰਦੀ ਹੈ ਹਿੰਦੁਸਤਾਨ 'ਚ, ਕੰਟਰੈਕਟ ਨਹੀਂ ਹੁੰਦੀ। ਕੰਟਰੈਕਟ ਦਾ ਕਨਸੈਪਟ ਫੋਰਨ 'ਚ ਹੈ।
ਜੀ।
ਸਾਡੇ ਤਾਂ ਇਹਨੂੰ ਸੈਕਰਾਮੈਂਟ ਮੰਨਿਆ ਜਾਂਦਾ, ਪਵਿੱਤਰ, ਜਿਵੇਂ ਆਪਣੀ ਸੱਭਿਅਤਾ 'ਚ ਕਹਿੰਦੇ ਨੇ ਕਿ 7 ਜਨਮਾਂ ਦਾ ਮੇਲ।
ਜੀ।
ਜਦੋਂ ਅਸੀਂ ਆਪਣੀ ਸੱਭਿਅਤਾ ਤੋਂ ਪੈਰ ਛੱਡ ਜਾਂਗੇ, ਆਪਾਂ ਸਿਰਫ ਪੈਸੇ ਦੇ ਲਾਲਚ 'ਚ ਆਪਾਂ ਪੀਸ ਨਹੀਂ ਪੈਸੇ ਨੂੰ ਅੱਗੇ ਕਰਾਂਗੇ।
ਜੀ। ਜੀ।
ਜਦੋਂ ਅਸੀਂ ਰਿਸ਼ਤਿਆਂ ਨੂੰ ਛੱਡ ਕੇ ਲਾਲਚ ਦੇ ਵੱਸ ਪੈ ਜਾਂਗੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਤਾਂ ਮੇਰੀ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਆਪਣੀ ਸੱਭਿਅਤਾ ਤੋਂ ਦੂਰ ਜਾ ਕੇ ਸਿਰਫ ਚੰਦ ਪੈਸਿਆਂ ਵਾਸਤੇ, ਦਮੜੀਆਂ ਵਾਸਤੇ, ਸੁੱਕੀ ਸ਼ੋਹਰਤ ਵਾਸਤੇ ਸਾਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਮੈਂ ਤਾਂ ਇੱਥੋਂ ਤੱਕ ਵੀ ਸੁਣਿਆ ਹੈ, ਪੜ੍ਹਿਆ ਹੈ ਕਿ ਕਈ ਦਫਾ ਅਸੀਂ ਆਪਣੇ ਰਿਸ਼ਤਿਆਂ ਨੂੰ ਵੀ ਤਾਰੋ-ਤਾਰ ਕਰ ਦਿੰਦੇ ਹਾਂ। ਭੈਣ ਭਰਾ ਕਪਲ ਬਣ ਕੇ ਬਾਹਰ ਜਾਂਦੇ ਨੇ, ਬੜੀ ਸ਼ਰਮ ਦੀ ਗੱਲ ਹੈ ਸਾਡੇ ਲਈ।
ਜੀ, true, this is a true and fact.
ਹਾਂਜੀ ਹਾਂਜੀ ਹਾਂਜੀ।
ਜੀ। ਅੱਛਾ, ਹੁਣ ਜੇ ਜੀ, carry on, carry on sir.
ਸੋ ਮੈਂ ਹਾਂਜੀ, ਮੇਰਾ ਮਤਲਬ ਇਹ ਹੈ ਵੀ ਜੇ ਸਾਨੂੰ ਆਪਣੀ ਸੱਭਿਅਤਾ ਨੂੰ ਵੀ ਬਚਾਉਣਾ ਚਾਹੀਦਾ, ਸਾਨੂੰ ਆਪਣੇ ਕਲਚਰ ਨੂੰ ਵੀ ਬਚਾਉਣਾ ਚਾਹੀਦਾ, ਸਾਨੂੰ ਅੱਖਾਂ, ਦਿਮਾਗ, ਰੂਹ ਸਭ ਉਸ ਰੱਬ ਨੂੰ ਯਾਦ ਕਰਕੇ ਖੋਲ ਕੇ ਰੱਖਣਾ ਚਾਹੀਦਾ ਹੈ। ਉਹਦੇ ਕ੍ਰੈਡੈਂਸ਼ੀਅਲ ਪਤਾ ਕਰੋ ਕਿ ਉਹ ਲੜਕੀ ਕਿਹੋ ਜਿਹੀ ਹੈ, ਕਿੱਥੋਂ ਦੀ ਹੈ, ਕੀ ਖਾਨਦਾਨੀ ਹੈ, ਉਹਦੀ ਬੈਕਗ੍ਰਾਉਂਡ ਕੀ ਹੈ, ਉਹਦੇ ਖਾਨਦਾਨ ਪਾਨਦਾਨ ਸਾਰਾ ਪਤਾ ਕਰੋ। ਅਸੀਂ ਕੀ ਹੈ, ਸਿਰਫ ਅੱਜ ਕੱਲ੍ਹ ਉਹਦਾ ਖਾਣ ਪਾਨ ਕਿੰਨਾ ਉੱਚਾ ਉਹ ਦੇਖਦੇ ਹਾਂ, ਖਾਨਦਾਨ ਨਹੀਂ ਦੇਖਦੇ। ਇਸ ਕਰਕੇ ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੀ ਹੋੜ ਲੱਗੀ ਹੈ, ਬਾਹਰ ਭੇਜੋ, ਬਾਹਰ ਭੇਜੋ, legal illegal, be a fox be a lion, be moral be immoral, ਇਹ ਸਾਰੀਆਂ ਗੱਲਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਇਸ ਕਰਕੇ ਇਹੀ ਮੇਰਾ ਸੰਦੇਸ਼ ਹੈ।
ਬੜੀ ਅੱਛੀ ਗੱਲਬਾਤ ਕੀਤੀ ਹੈ ਕਿ ਖਾਣ ਪੀਣ ਦੀ ਗੱਲਬਾਤ ਕਰਦੇ ਹਾਂ ਤੇ ਖਾਨਦਾਨ ਨਹੀਂ ਅਸੀਂ ਦੇਖਦੇ, ਜਿਹੜੇ ਕਿ ਖਾਨਦਾਨ ਦੀ ਗੱਲ ਹੋਣੀ ਚਾਹੀਦੀ ਤੇ ਖਾਨਦਾਨ ਹੀ ਦੇਖਣਾ ਚਾਹੀਦਾ ਆ ਔਰ ਇਹ ਪ੍ਰਾਇੋਰਟੀ ਬੇਸ ਤੇ।
ਹਾਂ, ਖਾਣ ਪਾਣ ਦੇਖਦੇ ਹਾਂ ਵੀ ਕੀ ਹੈ, ਇਹਦੇ ਕੋਲ ਪੈਸੇ ਕਿੰਨੇ ਨੇ ਇਹਦੇ ਬੋਝੇ 'ਚ।
ਜੀ।
ਬਸ ਪੈਸਾ ਪੈਸਾ ਪੈਸਾ, ਜ਼ਮੀਨ, ਪੈਸਾ, ਸ਼ੋਹਰਤ, ਫੋਰਨ ਭੇਜੋ ਜੀ ਸਦਕੇ, ਪਰ ਉਹਦੇ ਕ੍ਰੈਡੈਂਸ਼ੀਅਲ ਚੈੱਕ ਕਰੋ। ਅਸੀਂ ਕਾਹਲੀ ਬਹੁਤ ਕਰਦੇ ਹਾਂ ਰਿਸ਼ਤਿਆਂ 'ਚ, ਫਿਰ ਉਹ ਰਿਸ਼ਤੇ ਰਿਸਣ ਲੱਗ ਜਾਂਦੇ ਨੇ, ਉਹ ਰਸ ਨਹੀਂ ਦਿੰਦੇ।
ਅੱਛਾ, ਇਹਦੇ ਨਾਲ ਦੇਖਿਆ ਜਾਵੇ ਕਿ ਕੋਰਟਾਂ ਕਚਹਿਰੀਆਂ ਦੇ ਵਿੱਚ ਅੱਜ ਕੱਲ੍ਹ ਅਦਾਲਤੀ ਜਿਹੜੀਆਂ ਨੇ ਉਹ ਬੜੀ ਭੀੜ ਪੈਂਦੀ ਹੈ ਔਰ ਬਹੁਤ ਸਾਰੇ ਕੇਸ ਜਿਹੜੇ ਨੇ ਉਹ ਇੰਨੇ ਵੱਧ ਗਏ ਨੇ ਤਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਨਸਾਫ ਮਿਲਣਾ ਉਹਨਾਂ ਨੂੰ ਕਾਫੀ ਦੇਰੀ ਲੱਗਦੀ ਹੈ। ਦੇਰੀ ਲੱਗਣ ਨਾਲ ਕਈ ਵਾਰੀ ਬੰਦਾ ਇੰਨੀ ਸਟ੍ਰੈਸ ਵਿੱਚ ਹੋ ਜਾਂਦਾ, ਬਿਮਾਰੀ ਦਾ ਸ਼ਿਕਾਰ ਹੋ ਜਾਂਦਾ, ਕਈ ਵਾਰੀ ਸੁਸਾਈਡ ਬੱਚੇ ਕਰ ਲੈਂਦੇ ਨੇ।
ਹਾਂਜੀ
ਇਹ ਸਾਰਾ ਕੁਝ ਮਿਲਾ ਕੇ ਕਾਰਨ ਇਹੀ ਹੈ ਕਿ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਨੇ ਔਰ ਪੈਸਾ ਹੀ ਸਭ ਕੁਝ ਕਰਾਉਂਦਾ ਆ, ਪੈਸਾ ਹੀ ਸਭ ਕੁਝ ਕਰਦਾ ਆ।
ਹਾਂਜੀ ਹਾਂਜੀ ਹਾਂ,
ਤੇ ਇਹਦੇ ਬਾਰੇ ਵਿੱਚ ਤੁਸੀਂ ਲੋਕਾਂ ਨੂੰ ਕਿਹੜੀ ਐਸੀ ਸਲਾਹ ਦੇਣੀ ਚਾਹੁੰਦੇ ਹੋ? ਭਾਵੇਂ ਕਿ ਅਸੀਂ ਦੱਸ ਚੁੱਕੇ ਹਾਂ ਕਿ ਭਾਈ ਖਾਨਦਾਨ ਪਹਿਲਾਂ ਚੰਗਾ ਲੱਭੋ ਤਦ ਹੀ ਰਸਤਾ ਤੁਹਾਨੂੰ ਕਰਨਾ ਚਾਹੀਦਾ, ਪਰ ਉਸ ਦੇ ਬਾਵਜੂਦ ਵੀ ਜਲਦੀ ਵਿੱਚ ਲੋਕ ਕੰਮ ਕਰਨਾ ਚਾਹੁੰਦੇ ਨੇ।
ਦੇਖੋ ਜੀ, ਹਾਂਜੀ,
ਜਿਹੜੀ ਕਾਹਲੀ ਆ, ਕਾਹਲਾਪਨ ਆ, ਇਹ ਹਮੇਸ਼ਾ ਹੀ ਜ਼ਿੰਦਗੀ 'ਚ ਬੰਦੇ ਦੀ ਜ਼ਿੰਦਗੀ ਨੂੰ ਬਰਬਾਦ ਕਰਦਾ ਹੈ।
ਇਹਦੇ ਵਿੱਚ ਜੀ ਬ੍ਰਦਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕੋਈ ਬੰਦੇ ਨੂੰ ਬਾਹਰ ਭੇਜਣ ਦੀ ਜਿਹੜੀ ਹੋੜ ਹੈ ਨਾ, ਭੇਡ ਚਾਲ, ਇਹ ਬਹੁਤ ਤੰਗ ਕਰਦੀ ਹੈ।
ਜੀ ਜੀ ਜੀ
ਉਹ ਕਹਿੰਦੇ ਨੇ ਜੀ ਆਪਣੇ ਗੁਆਂਢੀ ਨੂੰ ਵੀ ਨਾ ਦੱਸੋ, ਰਿਸ਼ਤੇਦਾਰਾਂ ਨੂੰ ਵੀ ਨਾ ਦੱਸੋ, ਸਾਨੂੰ ਮੁੰਡਾ ਫੋਰਨ 'ਚ ਮਿਲ ਰਿਹਾ ਜੀ, ਸਾਨੂੰ ਕੁੜੀ ਫੋਰਨ 'ਚ ਮਿਲ ਰਹੀ ਹੈ ਜੀ, NRI ਮਿਲ ਰਿਹਾ ਹੈਗਾ। ਦੇਖੋ, ਜਾਓ ਜੀ ਸਦਕੇ ਭੇਜੋ, ਪਰ ਉਹਨਾਂ ਦਾ ਸਾਰਾ ਪਤਾ ਕਰੋ, ਉਹਨਾਂ ਦੇ ਸਾਰੇ ਖਾਨਦਾਨ ਦਾ ਪਤਾ ਕਰੋ, ਉਹਨਾਂ ਦੀ ਨੇਚਰ ਦਾ ਪਤਾ ਕਰੋ, ਉਹਨਾਂ ਦਾ ਸਾਰਾ ਜੋ ਹੈ ਕ੍ਰੈਡੈਂਸ਼ੀਅਲ ਚੈੱਕ ਕਰੋ। ਹੁਣ ਜਦੋਂ ਫਰਜ਼ ਕਰੋ ਕੋਈ ਬੰਦਾ ਗਲਤੀ ਕਰਦਾ ਜੀ, ਉਹ ਜਲਦੀ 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 ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਪ੍ਰੋਬਲਮ ਆਏਗੀ ਆਏਗੀ। ਉਹਦੇ ਵਿੱਚ ਫਿਰ ਸਾਡੀਆਂ ਕੋਰਟਾਂ ਤੇ ਬਰਡਨ ਵੱਧਦਾ ਹੈ। 420 ਹੋ ਗਿਆ ਜੀ, ਇੰਪਰਸੋਨੇਸ਼ਨ ਹੋ ਗਈ ਜੀ, ਕੰਟਰੈਕਟ ਮੈਰਿਜ ਹੋ ਗਈ ਜੀ, ਉਦੋਂ ਫਿਰ ਜਾ ਕੇ ਉਹਨੂੰ ਛੱਡਤਾ ਜੀ, ਪੈਸੇ ਲੈ ਕੇ ਉਹਦਾ ਨੁਕਸਾਨ ਕਰਤਾ। ਜਦੋਂ ਅਸੀਂ ਜਲਦੀ ਕਰਦੇ ਹਾਂ ਨਾ, ਜਿਵੇਂ ਆਪਣੇ ਬੜਾ ਮਸ਼ਹੂਰ ਆਪਣੇ ਦੋ ਲਾਈਨਾਂ ਨੇ ਵੀ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਜਦੋਂ ਅਸੀਂ ਇੱਕ ਲਮਹਾ ਇਹੋ ਜਿਹਾ ਕਰ ਦਿੰਦੇ ਹਾਂ ਜੀ, ਰਿਸ਼ਤਾ ਕਰ ਦਿੰਦੇ ਹਾਂ ਅੱਖਾਂ ਮੀਚ ਕੇ, ਰਿਸ਼ਤਾ ਕਰਨਾ ਦਿਮਾਗ ਬੰਦ ਕਰਕੇ, ਇਸ ਕਰਕੇ ਸਾਡੀਆਂ ਕਚਹਿਰੀਆਂ ਦੇ ਵਿੱਚ ਤਾਂ ਬਰਡਨ ਵਧਣਾ ਹੀ ਵਧਣਾ ਹੈਗਾ, ਉਹਦਾ ਡਬਲ ਨੁਕਸਾਨ ਹੋ ਰਿਹਾ ਜੇ। ਉਸ ਤੋਂ ਬਾਅਦ ਪਤਾ ਲੱਗਦਾ ਹੈ ਮਤਲਬ ਕਿਸ ਤਰ੍ਹਾਂ ਲੜਕੀਆਂ ਦਾ ਘਾਣ ਹੋ ਰਿਹਾ, ਕਿਵੇਂ ਰਿਸ਼ਤਿਆਂ ਦਾ ਘਾਣ ਹੋ ਰਿਹਾ ਹੈ, ਕਿਵੇਂ ਆਪਣੇ ਮੁੰਡਿਆਂ ਦਾ ਨੁਕਸਾਨ ਹੋ ਰਿਹਾ ਹੈ। ਦੇਖੋ ਜੀ, ਕਚਹਿਰੀ 'ਚ ਜਦੋਂ ਕੇਸ ਜ਼ਿਆਦਾ ਵਧਣਗੇ ਬ੍ਰਦਰ, ਤਾਂ ਇੱਕ ਆਪਾਂ ਉਦਾਹਰਨ ਦਿੰਦੇ ਹਾਂ ਵੀ ਇੱਕ ਆਪਾਂ 100 ਬੈੱਡ ਦਾ ਹਸਪਤਾਲ ਬਣਾ ਲਿਆ, ਉੱਥੇ ਮਰੀਜ਼ ਆ ਗਿਆ 400, ਉਹ ਜਿਹੜੀ ਆਪਣੇ ਕਹਿੰਦੇ ਨੇ ਵੀ ਤਰੀਕ ਤੇ ਤਰੀਕ ਪੈਂਦੀ ਹੈ, ਕੋਰਟਾਂ ਦਾ ਬਰਡਨ ਵੱਧ ਗਿਆ ਹੈ, ਉਹ ਇਸੇ ਕਰਕੇ ਵੱਧ ਰਿਹਾ ਹੈ ਵੀ ਇਹ ਅਨਨੈਸੈਸਰੀ ਲਿਟੀਗੇਸ਼ਨ ਹੈ, ਜਿਸ ਤੋਂ ਅਵੋਇਡ ਕੀਤਾ ਜਾ ਸਕਦਾ ਹੈ, ਜਿਸ ਤੋਂ ਰੋਕਿਆ ਜਾ ਸਕਦਾ ਹੈ। ਜੇ ਅਸੀਂ ਆਪਣੀਆਂ ਅੱਖਾਂ, ਦਿਮਾਗ ਤੇ ਰੂਹ ਨੂੰ ਖੋਲ ਕੇ ਪੂਰੀ ਪੈਰਵਾਈ ਕਰਕੇ, ਪੂਰਾ ਦੇਖ ਕੇ, ਸਮਝ ਕੇ, ਹਰ ਗੱਲ ਨੂੰ ਉਹ ਕਰਕੇ, ਜਿਵੇਂ ਮਤਲਬ ਸਭ ਕੁਛ ਲੁਟਾਏ ਲੁਟਾ ਕੇ ਹੋਸ਼ ਮੇਂ ਆਏ ਤੋ ਕਿਆ ਹੈ, ਉਹ ਮਤਲਬ ਦਿੱਕਤ ਆ ਰਹੀ ਹੈ। ਸਾਡੀਆਂ ਕਚਹਿਰੀਆਂ ਦਾ ਵੀ ਬਰਡਨ ਵੱਧ ਰਿਹਾ, ਸਾਡੇ ਵਕੀਲਾਂ ਦਾ ਬਰਡਨ ਵੀ ਵੱਧ ਰਿਹਾ ਹੈ, ਲੌਲੈਸਨੈਸ ਵੀ ਵੱਧ ਰਹੀ ਹੈ, ਲੜਾਈਆਂ ਵੀ ਵੱਧ ਰਹੀਆਂ ਨੇ, ਰਿਸ਼ਤਿਆਂ ਦਾ ਘਾਣ ਵੀ ਹੋ ਰਿਹਾ ਹੈ। ਇਸ ਕਰਕੇ ਮੇਰਾ ਤਾਂ ਸਾਰਿਆਂ ਨੂੰ ਇਹੀ ਕਹਿਣਾ ਹੈ ਕਿ ਰਿਸ਼ਤਾ ਕਰਨ ਵੇਲੇ ਪੂਰਾ ਧਿਆਨ ਰੱਖੋ ਤੇ ਲੜਾਈ ਝਗੜਿਆਂ 'ਚ ਨਾ ਪਓ, ਸਾਡੀਆਂ ਕੋਰਟਾਂ ਤੇ ਬਰਡਨ ਨਾ ਬਣੋ, ਕਿਉਂਕਿ ਲੜਾਈ ਦੇ ਵਿੱਚ ਕਿਸੇ ਨੇ ਅੱਜ ਤੱਕ ਕੋਈ ਖੱਟਿਆ ਨਹੀਂ।
ਜੀ। ਮਾਨਯੋਗ ਜੱਜ ਸਾਹਿਬ, ਪੈਸੇ ਲੈ ਕੇ ਮੁੱਕਰਨਾ, ਫੇਕ ਵਿਆਹ ਕਰਕੇ ਧੋਖਾ ਦੇਣਾ, ਇਸ ਠੱਗੀ ਲਈ ਕੀ ਕਾਨੂੰਨ ਬਣਿਆ ਹੈ ਤੇ ਸਜ਼ਾ ਕਿੰਨੀ ਹੈ?
ਹਾਂਜੀ ਹਾਂਜੀ ਹਾਂਜੀ।
ਅਤੇ ਜਿਹੜੇ ਲੋਕ ਕੋਰਟ ਵਿੱਚ ਜਾ ਕੇ ਝੂਠ ਬੋਲਦੇ ਨੇ, ਹਲਫੀਆ ਬਿਆਨ ਦੇ ਕੇ ਮੁੱਕਰ ਜਾਂਦੇ ਨੇ, ਤਾਂ ਕਾਨੂੰਨ ਕੀ ਜਿਹੜੀ ਹੈ ਸਜ਼ਾ ਸੁਣਾਉਂਦਾ ਹੈ?
ਸਜ਼ਾ ਦੇਖੋ ਜੀ, ਕਾਨੂੰਨ ਦੇ ਵਿੱਚ ਫਰਾਡ ਦਾ ਕੇਸ ਵੀ ਬਣਦਾ, ਇਹਦੇ ਵਿੱਚ ਜੇ ਕੋਈ ਇੰਪਰਸੋਨੇਸ਼ਨ ਕਰਦਾ ਉਹਦਾ ਵੀ ਬਣਦਾ ਹੈ, ਸਿਵਲ ਕੇਸ ਵੀ ਬਣਦਾ, ਕ੍ਰਿਮੀਨਲ ਕੇਸ ਵੀ ਬਣਦਾ ਹੈ, ਸਜ਼ਾ ਵੀ ਹੋ ਸਕਦੀ ਹੈ, ਕਿਸੇ ਆਫੈਂਸ ਵਿੱਚ 7 ਸਾਲ ਵੀ ਹੈ, ਕਿਸੇ 'ਚ 10 ਸਾਲ ਵੀ ਹੈ।
ਜੀ
ਪਰ ਇਹਦੇ ਵਿੱਚ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਇਹਨਾਂ ਕੇਸਾਂ ਦੀ ਭਰਮਾਰ ਹੋ ਜਾਂਦੀ ਹੈ, ਇਹ ਪ੍ਰੂਵ ਕਰਨੇ ਬਹੁਤ ਔਖੇ ਹੋ ਜਾਂਦੇ ਆ। ਪਤਾ ਕਿਉਂ? ਕਿਉਂਕਿ ਪਹਿਲਾਂ ਆਪਣੀ ਮਰਜ਼ੀ ਨਾਲ, ਸਹਿਮਤੀ ਨਾਲ, ਕੰਸੈਂਟ ਨਾਲ ਜਾਂਦੇ ਨੇ, ਆਪ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰਦੇ ਨੇ, ਫਿਰ ਉਹ ਕਹਿੰਦੇ ਨੇ ਜੀ ਸਾਨੂੰ ਆਪ ਜਿਹੜੀ ਚੀਜ਼ ਦਾ ਅਸੀਂ ਆਪ ਹੀ ਦਰਦ ਸਹੇੜਿਆ ਹੈ, ਉਹਦੀ ਅਸੀਂ ਦਵਾਈ ਲੋਕਾਂ ਤੋਂ ਮੰਗਦੇ ਹਾਂ। ਇਹ ਬਹੁਤ ਸੋਚਣ ਵਾਲੀ ਗੱਲ ਹੈ ਵੀ ਅਸੀਂ ਆਪ ਹੀ ਜ਼ਖਮ ਕਰ ਲੈਂਦੇ ਹਾਂ, ਫਿਰ ਪੱਟੀਆਂ ਕਰਦੇ ਫਿਰਦੇ ਹਾਂ। ਇਸ ਕਰਕੇ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਪਹਿਲਾਂ ਹੀ prevention is better than cure ਸੀ ਪੁਰਾਣਾ, ਵੀ ਇਲਾਜ ਨਾਲੋਂ ਪਰਹੇਜ਼ ਚੰਗਾ। ਪਰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਨਹੀਂ, ਪਰਹੇਜ਼ ਹੀ ਸਭ ਤੋਂ ਚੰਗਾ। ਗਲਤ ਬੰਦਿਆਂ ਨਾਲ ਰਿਸ਼ਤਾ ਨਾ ਪਾਓ, ਗਲਤ ਬੰਦਿਆਂ ਦੇ ਵਿੱਚ ਪੈਸੇ ਨਾ ਫਸਾਓ। ਦੇਖੋ, ਜੇ ਫਰਜ਼ ਕਰੋ ਤੁਸੀਂ ਉਹਦੇ ਤੇ ਕੇਸ ਕਰ ਵੀ ਦਿੱਤਾ, ਸਜ਼ਾ ਹੋ ਵੀ ਗਈ, ਪਰ ਤੁਹਾਡੇ ਪੱਲੇ ਕੀ ਰਹਿ ਗਿਆ? ਤੁਸੀਂ ਤਾਂ ਲੁੱਟੇ ਗਏ ਨਾ।
ਜੀ।
ਇਸ ਕਰਕੇ ਨੋ ਡਾਊਟ ਸਜ਼ਾ ਹੈ, 7 ਸਾਲ 10 ਸਾਲ ਤੱਕ ਸਜ਼ਾ ਦਾ ਪ੍ਰਾਵਧਾਨ ਹੈ, ਪਰ ਜਦੋਂ ਤੱਕ ਤੁਸੀਂ ਹੁਣ ਦੂਜੇ ਨੂੰ ਸਜ਼ਾ ਕਰਾਓਗੇ, ਤੁਸੀਂ ਆਪ ਮੁਦਈ ਬਣ ਕੇ, ਕੰਪਲੇਨੈਂਟ ਬਣ ਕੇ ਆਪ ਵੀ ਤਾਂ ਕਚਹਿਰੀਆਂ 'ਚ ਜਾਓਗੇ ਨਾ, ਆਪ ਵੀ ਤਾਂ ਕਚਹਿਰੀਆਂ ਦੇ ਵਿੱਚ ਖੱਜਲ ਖੁਆਰੀ ਹੈਗੀ ਹੈ ਨਾ, ਆਪ ਵੀ ਤਾਂ ਪੈਸੇ ਦਾ ਘਾਣ ਹੈਗਾ ਹੀ ਹੈ ਨਾ। ਇਸ ਕਰਕੇ ਮਤਲਬ ਇਹ ਨਾ ਸਮਝੋ ਵੀ ਅਸੀਂ ਮੁਲਜ਼ਮ ਨੂੰ ਸਜ਼ਾ ਕਰਾ ਕੇ ਕੋਈ ਤੁਹਾਡਾ ਬਹੁਤ ਹੋ ਜੂਗਾ। ਠੀਕ ਹੈ, ਜਿਹਨੇ ਗਲਤ ਕੰਮ ਕੀਤਾ ਸਜ਼ਾ ਕਰਾਉਣੀ ਚਾਹੀਦੀ ਹੈ, ਪਰ ਜੇ ਦੋਨੋਂ ਹੀ ਤੁਸੀਂ ਗਲਤੀ ਕਰ ਰਹੇ ਹੋ, ਜੇ ਤੁਸੀਂ ਆਪ ਸਹੇੜੀ ਹੈ ਬਿਮਾਰੀ, ਆਪ ਮੁਕੱਦਮਾ ਸਹੇੜ ਰਹੇ ਹੋ, ਇਹਦੀ ਦੇ ਬਜਾਏ ਤੁਸੀਂ ਪਹਿਲਾਂ ਹੀ ਹੋਸ਼ ਨਾਲ ਚੱਲੋ, ਜੋਸ਼ ਘੱਟ ਹੋਸ਼ ਜ਼ਿਆਦਾ।
ਜੀ, ਮਤਲਬ ਹੋਸ਼ ਵਿੱਚ ਰਹਿਣਾ ਚਾਹੀਦਾ, ਨਾ ਕਿ ਜੋਸ਼ ਵਿੱਚ ਰਹਿਣਾ ਚਾਹੀਦਾ। ਆਨਰੇਬਲ ਜੱਜ ਸਾਹਿਬ, ਇੱਕ ਸਵਾਲ ਹੈ ਜਿਹੜਾ ਕਿ ਬਹੁਤ ਜ਼ਰੂਰੀ ਹੈ।
ਹਾਂ
ਬਹੁਤ ਸਾਰੇ ਲੋਕਾਂ ਦੇ ਕਾਲ ਆਏ ਨੇ ਕਿ ਜਿਹੜੇ NRI ਬਾਹਰ ਬੈਠੇ ਲੋਕ ਆ, ਚਾਹੇ ਉਹ ਕਿਸੇ ਵੀ ਦੇਸ਼ ਵਿੱਚ ਨੇ, ਚਾਹੇ ਨਾਰਥ ਅਮਰੀਕਾ ਲਾ ਲਓ, ਯੂਰਪ ਲਾ ਲਓ, ਲੰਡਨ ਇੰਗਲੈਂਡ ਲਾ ਲਓ, ਹਿੰਦੁਸਤਾਨ ਦੀਆਂ ਹੱਦਾਂ ਤੋਂ ਬਾਹਰ ਜਿਹੜੇ ਰਹਿੰਦੇ ਲੋਕ ਨੇ, ਕਾਫੀ ਸਮੇਂ ਤੋਂ ਰਹਿ ਰਹੇ ਨੇ, ਉਹਨਾਂ ਦੇ ਉੱਪਰ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੇਸ ਲੋਕ ਝੂਠੇ ਪਵਾ ਦਿੰਦੇ ਨੇ।
ਹਾਂ ਹਾਂਜੀ ਹਾਂਜੀ ਹਾਂ
ਅਤੇ ਜਦੋਂ ਝੂਠੇ ਪਵਾਉਂਦੇ ਆ ਤੇ ਜਦੋਂ ਫਿਰ ਬੰਦਾ ਸੈਸ਼ਨ ਕੋਰਟ ਜਾਂਦਾ ਜਾਂ ਹਾਈ ਕੋਰਟ ਜਾਂਦਾ, ਤਾਂ ਹਾਈ ਕੋਰਟ ਦੇ ਜੱਜ ਸਾਹਿਬ ਜਿਹੜੇ ਨੇ ਉਹ ਜਿਹੜੇ ਨੇ ਜਿਹੜੇ ਤੁਹਾਡੇ ਸਮਨ ਨੇ ਤੁਹਾਨੂੰ ਉਹ ਆਪਣੇ ਕੀ ਕਹਿੰਦੇ ਨੇ, ਆਪਣੇ ਗੁਰਪ੍ਰੀਤ ਜੀ, ਆਪਾਂ ਗੱਲ ਕਰ ਰਹੇ ਹਾਂ ਆਨਰੇਬਲ ਜੱਜ ਸਾਹਿਬ ਨਾਲ ਕਿ ਝੂਠੇ ਮੁਕੱਦਮੇ ਵਿੱਚ ਫਸਾਉਣਾ ਔਰ ਗਲਤ ਐਫੀਡੇਵਿਟ ਦੇ ਦੇਣੇ ਔਰ ਉਸ ਤੋਂ ਬਾਅਦ ਫਿਰ ਮੁੱਕਰ ਜਾਣਾ ਔਰ FRI ਕਰਾ ਲੈਣੀ ਔਰ FRI ਨਾ ਹੋਣਾ,
ਜੀ, ਗਲਤ ਕੋਈ ਵਾਰੰਟ ਨਿਕਲ ਆਉਣੇ ਜੀ ਜਾਂ ਕੋਈ ਪੀਓ ਆਰਡਰ ਜੇ ਉਹ,
ਹਾਂ ਹਾਂ
ਔਰ ਇਹ ਕੁੱਲ ਮਿਲਾ ਕੇ ਜਿਹੜੇ ਸਾਡੇ ਆਨਰੇਬਲ ਜੱਜ ਸਾਹਿਬ ਜਿਹੜੇ ਨੇ ਹਾਈ ਕੋਰਟ ਦੇ ਨੇ, ਉਹ ਕੁਐਸ਼ ਕਰ ਦਿੰਦੇ ਆ ਤੁਹਾਡੇ ਜਿਹੜੇ ਆਰਡਰ ਜਿਹੜੇ ਆ, ਤਾਂ ਉਹ ਰੀਕਾਲ ਕਰ ਲੈਂਦੇ ਫਿਰ ਛੋਟੇ ਜੱਜ, ਕਿਉਂਕਿ ਉਹਨਾਂ ਨੇ ਝੂਠ ਬੋਲਿਆ
ਜਿਹਦਾ ਐਵੀਡੈਂਸ ਕੁੱਕ ਕਰਕੇ ਕਹਿ ਸਕਦੇ ਹਾਂ।
ਹਾਂ
ਹੁੰਦਾ। ਤਾਂ ਉਸ ਤੋਂ ਬਾਅਦ ਜਿਹੜੇ ਬੰਦਾ ਝੂਠ ਬੋਲਦਾ ਆ ਉਹਦੇ ਤੇ ਮੁਕੱਦਮਾ ਚਲਾਇਆ ਜਾ ਸਕਦਾ, ਤੇ ਜਿਹੜੇ ਸਿਵਲ ਕੋਰਟ ਹੈ ਉਹਦੇ ਤਹਿਤ ਜਿਹੜਾ ਵਿਅਕਤੀ ਵਿਕਟਮ ਹੈ, ਹਾਂਜੀ, ਉਹ ਫਿਰ ਆਪਣੇ ਪੈਸੇ ਵਸੂਲ ਸਕਦਾ ਹੈ ਜਿਹੜਾ ਉਹਦਾ ਖਰਚਾ ਆਇਆ ਵਕੀਲਾਂ ਦਾ?
ਹਾਂਜੀ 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 ਹਾਂ ਬਿਲਕੁਲ ਕਰ ਸਕਦਾ ਜੀ। ਜਿਹੜੀ ਕੋਈ ਵੀ ਫਾਲਸ ਪ੍ਰੋਸੀਕਿਊਸ਼ਨ ਹੈ ਨਾ, ਉਹ ਕਿਤੇ ਵੀ ਅਲਾਉਡ ਨਹੀਂ ਹੈ, ਨਾ ਇੱਥੇ ਨਾ ਕਿਸੇ ਕੰਟਰੀ 'ਚ।
ਜੀ
ਜੇ ਕੋਈ ਬੰਦਾ ਕਿਸੇ ਨੂੰ ਝੂਠਾ ਫਸਾਉਂਦਾ ਹੈ ਜਾਂ ਝੂਠਾ ਕੇਸ ਕਰਦਾ ਹੈ ਤਾਂ ਉਹਦੇ ਕੋਲ ਰੈਮਡੀ ਹੈ। ਅਗਰ ਉਹ ਸਾਬਤ ਕਰ ਦਿੰਦਾ ਹੈ ਵੀ ਮੈਂ ਇਨੋਸੈਂਟ ਹਾਂ, ਇਹਨੇ ਮੇਰੇ ਤੇ ਝੂਠਾ ਕੇਸ ਪਾਇਆ, ਤਾਂ ਫਾਲਸ ਪ੍ਰੋਸੀਕਿਊਸ਼ਨ ਦਾ ਕੇਸ ਉਹਦੇ ਚੱਲ ਸਕਦਾ ਹੈਗਾ।
ਜੀ
ਪਰ ਹੁਣ ਡਿਪੈਂਡ ਇਹ ਕਰਦਾ ਜੀ ਕੇਸ ਕਿਸ ਤਰ੍ਹਾਂ ਦਾ ਹੈ, ਕਿਵੇਂ ਬਣਾਇਆ ਹੈ। ਉਹ ਤਾਂ ਹੁਣ ਹਰ case the, every case has its own facts and circumstances. ਉਹ ਕੇਸ ਕੀ ਹੈ, ਉਹ ਤਾਂ ਹੁਣ ਜੇ ਤੁਸੀਂ ਕੋਈ ਉਦਾਹਰਨ ਲਓ ਵੀ ਕਿਸੇ ਨੇ ਝੂਠਾ ਕੇਸ ਪਾਇਆ ਹੈ ਤਾਂ ਉਹ ਸਾਬਤ ਹੋ ਜੇ, ਤਾਂ ਇਹ ਬੜੀ ਕਾਮਨ ਸੈਂਸ ਦੀ ਗੱਲ ਹੈ, ਲਾਅ ਦੀ ਗੱਲ ਹੈ ਕਿ ਉਹਦੇ ਉੱਤੇ ਵੀ ਮੁਕੱਦਮਾ ਹੋ ਸਕਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਇੰਨੇ ਅੰਬਾਰ ਲੱਗਿਆ ਪਿਆ ਕੇਸਾਂ ਦਾ, ਇੰਨੇ ਕੇਸ ਹੋ ਜਾਂਦੇ ਨੇ, ਤਾਂ ਟਾਈਮ ਬਹੁਤ ਲੱਗਦਾ ਹੈਗਾ। ਇਸ ਕਰਕੇ ਜਦੋਂ ਵੀ ਕਿਸੇ ਨੇ ਕੋਈ ਕੇਸ ਕਰਨਾ ਹੈ ਤਾਂ ਘੱਟੋ ਘੱਟ ਪੂਰੀ ਐਵੀਡੈਂਸ ਨਾਲ ਕਰੇ, ਸਹੀ ਕਰੇ, ਨਹੀਂ ਤਾਂ ਅਸੀਂ ਜਿਵੇਂ ਕਹਿੰਦੇ ਆ ਆਪਣੇ ਸਿਸਟਮ ਦੇ ਉੱਤੇ ਬੋਝ ਬਣ ਜਾਂਦੇ ਹਾਂ।
ਜੀ। ਆਨਰੇਬਲ ਜੱਜ ਸਾਹਿਬ, ਇੱਕ ਸਵਾਲ ਇੱਥੇ ਮਤਲਬ ਪੈਦਾ ਹੁੰਦਾ।
ਹਾਂਜੀ
ਬਹੁਤ ਸਾਰੇ ਜਿਹੜੇ ਇੱਥੋਂ ਦੇ ਵਕੀਲ ਨੇ ਸਾਡੇ, ਮੈਂ ਇੰਡੀਆ ਦੇ ਵਕੀਲਾਂ ਦੀ ਗੱਲ ਕਰਦਾ, ਬਾਹਰਲੇ ਦੇਸ਼ਾਂ ਦੇ ਵਕੀਲਾਂ ਦੀ ਵੀ ਗੱਲ ਕਰਾਂਗੇ ਆਉਣ ਵਾਲੇ ਸਮੇਂ ਵਿੱਚ, ਕਿ ਕੁਝ ਐਸੇ ਵਕੀਲ ਨੇ ਪੈਸਿਆਂ ਦੀ ਖਾਤਰ ਉਹ ਡੇਟਾ ਪਵਾਈ ਜਾਂਦੇ ਰਹਿੰਦੇ ਨੇ, ਲੋਕਾਂ ਨੂੰ ਉਲਝਾਈ ਜਾਂਦੇ ਰਹਿੰਦੇ ਨੇ, ਆਪਣੇ ਹੀ ਕਲਾਇੰਟ ਨੂੰ ਇੰਨਾ ਉਲਝਾ ਦਿੰਦੇ ਆ ਔਰ ਫਿਰ ਉਹਨਾਂ ਨੂੰ ਗਲਤ ਆਈਡੀਆ ਦਿੰਦੇ ਨੇ, ਤੁਸੀਂ ਆਹ ਕਹਿ ਦਿਓ, ਜੱਜ ਸਾਹਿਬ ਕੋਲ ਅੱਗੇ ਜਾ ਕੇ ਆਹ ਕਹਿ ਦਿਓ। ਅਗਰ ਜੇ ਇਹ ਵਿਕਟਮ ਵਿਅਕਤੀ ਜਾ ਕੇ ਜੱਜ ਸਾਹਿਬ ਨੂੰ ਦੱਸੇ ਕਿ ਇਹ ਮੈਨੂੰ ਆਈਡੀਆ ਮੇਰੇ ਵਕੀਲ ਨੇ ਦਿੱਤਾ, ਤਾਂ ਵਕੀਲ ਨੂੰ ਵੀ ਸਜ਼ਾ ਜਿਹੜੀ ਹੈ ਸੁਣਾਈ ਜਾ ਸਕਦੀ ਹੈ ਜੱਜ ਸਾਹਿਬ ਵੱਲੋਂ?
ਦੇਖੋ, ਗੱਲ ਇਹ ਹੈ ਜੀ ਵੀ ਹਰ ਸਿਸਟਮ 'ਚ, ਹਰ ਮਹਿਕਮੇ 'ਚ, ਹਰ ਜਗ੍ਹਾ ਦੇ ਉੱਤੇ ਚੰਗੇ ਮਾੜੇ ਲੋਕ ਹੁੰਦੇ ਨੇਗੇ।
ਜੀ।
ਬਹੁਤ ਅੱਛੇ ਵਕੀਲ ਵੀ ਪਏ ਨੇ ਜੋ ਥੋੜਾ ਬਹੁਤ ਗੁੰਮਰਾਹ ਕਰਦੇ ਨੇ, ਕੁਛ ਵਕੀਲ ਐਸੇ ਵੀ ਹੁੰਦੇ ਨੇ, ਹਰ ਜਗ੍ਹਾ ਹੈ ਐਸੀ ਚੀਜ਼। ਦੇਖੋ, ਜੇ ਕੋਈ ਕਲਾਇੰਟ ਨੂੰ ਕੋਈ ਵਕੀਲ ਕੋਈ ਫਰਾਡ ਕਰਦਾ ਹੈ ਜਾਂ ਉਹਦੇ ਨਾਲ ਧੱਕਾ ਕਰਦਾ ਜਾਂ ਉਹਦੇ ਨਾਲ ਧੋਖਾ ਕਰਦਾ ਹੈ, ਤਾਂ ਬਿਲਕੁਲ ਉਹਦੇ ਤੇ ਕੇਸ ਕੀਤਾ ਜਾ ਸਕਦਾ ਹੈ, ਇਹ 'ਚ ਕੋਈ ਡਾਊਟ ਨਹੀਂ ਹੈਗਾ। ਪਰ ਗੱਲ ਇਹ ਹੈਗਾ, ਕਈ ਵਾਰੀ ਕੀ ਹੁੰਦਾ ਹੈ, ਉਹ ਜਿਹੜਾ ਕਲਾਇੰਟ ਹੁੰਦਾ ਹੈ ਉਹ ਖੁਦ ਵੀ ਗਲਤ ਫੈਕਟਸ ਦੱਸਦਾ ਹੈ, ਗਲਤ ਕੰਮ ਕਰਦਾ ਹੈ। ਇਸ ਕਰਕੇ ਕਲਾਇੰਟ ਨੂੰ ਵੀ ਗਲਤ ਕੰਮ ਤੋਂ ਬਚਣਾ ਚਾਹੀਦਾ ਹੈ ਤਾਂ ਕਿ ਕੋਰਟ ਦੇ ਉੱਤੇ ਕੋਈ ਬੋਝ ਨਾ ਪਵੇ। ਜਿਹੜਾ ਵਕੀਲ, ਚਾਹੇ ਉਹ ਵਕੀਲ ਹੈ, ਚਾਹੇ ਉਹ ਜੱਜ ਹੈ, ਚਾਹੇ ਕੋਈ IAS ਹੈ, ਚਾਹੇ ਕੋਈ ਮਿਨਿਸਟਰ ਹੈ, ਜਿਹੜਾ ਕੋਈ ਕਿਸੇ ਨਾਲ ਧੋਖਾਧੜੀ ਕਰੂਗਾ, ਉਹਦੇ ਨਾਲ ਫਰਾਡ ਕਰੂਗਾ, ਉਹ ਕ੍ਰਿਮੀਨਲੀ ਲਾਇਬਲ ਤਾਂ ਹੈ ਹੀ ਹੈ, ਇਹ ਤਾਂ ਕੋਈ ਦੋ ਰਾਏ ਨਹੀਂ। ਪਰ ਹੁਣ ਡਿਪੈਂਡ ਇਹ ਕਰਦਾ ਵੀ ਤੁਹਾਡੇ ਕੋਲ ਐਵੀਡੈਂਸ ਕਿੰਨੀ ਕੁ ਹੈ। ਹੁਣ ਫਰਜ਼ ਕਰੋ ਜੀ ਤੁਹਾਡੇ ਕੋਲ ਐਵੀਡੈਂਸ ਕੋਈ ਹੈ ਨਹੀਂ, ਧੋਖਾ ਤੁਹਾਡੇ ਨਾਲ ਹੋ ਗਿਆ, ਉਹ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਕੋਈ ਚਾਹੇ ਵਕੀਲ ਹੈ, ਚਾਹੇ ਕੋਈ ਵੱਡੇ ਅਹੁਦੇ ਤੇ ਹੈ, ਉਹ ਲਾਇਬਲ ਹੋ ਸਕਦਾ ਹੈ।
ਮਾਨਯੋਗ ਜੱਜ ਸਾਹਿਬ, ਅਗਲਾ ਸਵਾਲ ਜਿਹੜਾ ਹੈ ਬੜਾ ਇੰਟਰਸਟਿੰਗ, ਲੋਕਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਲਈ ਹੈ।
ਹਾਂਜੀ
ਤੁਸੀਂ ਸਵਾਲ ਕਰੀਏ ਉਸ ਤੋਂ ਪਹਿਲਾਂ ਕਿ ਆਪਣੀ ਜ਼ਿੰਦਗੀ ਦਾ ਜਿਹੜਾ ਤਜਰਬਾ ਰਿਹਾ ਤੁਹਾਡਾ ਇੰਨੇ ਲੰਬੇ ਸਮੇਂ ਦਾ, ਹਾਂਜੀ, ਤੁਸੀਂ ਸਾਂਝਾ ਕਰੋਗੇ।
ਹਾਂਜੀ ਹਾਂਜੀ ਹਾਂਜੀ।
ਆਪ ਜੀ ਨੇ ਜੱਜ ਹੁੰਦਿਆਂ ਕੋਈ ਅਜਿਹੇ ਕੇਸ ਡੀਲ ਕੀਤੇ ਹੋਣ ਜਿਹੜੇ ਕਿ ਤੁਸੀਂ ਮੁਨਾਸਬ ਸਮਝਦੇ ਹੋ ਕਿ ਇਹ ਜ਼ਰੂਰ ਪਬਲਿਕ ਨਾਲ ਸਾਂਝੇ ਕੀਤੇ ਜਾਣ?
ਹੈਲੋ,
ਕੋਈ ਐਸਾ ਕੇਸ ਆਇਆ ਹੋਵੇ ਤੁਹਾਡੇ ਕੋਲ ਜਿਹੜਾ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਤੁਹਾਡਾ ਇੱਕ ਵੱਖਰਾ ਐਕਸਪੀਰੀਅੰਸ ਹੋਵੇ ਉਸ ਕੇਸ ਨੂੰ ਡੀਲ ਕਰਨ ਦਾ, ਤਾਂ ਉਹ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ?
ਹੈਲੋ, ਹਾਂ, ਇਹ ਜਿਹੜੇ ਜੇ ਆਪਣੇ ਜੋ ਲੜਕੀਆਂ ਦੇ ਕੇਸਾਂ ਦਾ, ਲੜਕੀਆਂ ਬਾਰੇ ਜਾਂ ਕੋਈ ਵੀ ਕੇਸ ਹੈ?
ਕੋਈ ਵੀ ਕੇਸ ਆਪਣੀ ਜ਼ਿੰਦਗੀ ਵਿੱਚ ਤੁਸੀਂ ਐਸਾ ਡੀਲ ਕੀਤਾ ਜਿਹੜਾ ਕਿ ਤੁਸੀਂ ਮੁਨਾਸਬ ਸਮਝਦੇ ਹੋ ਕਿ ਲੋਕਾਂ ਨੂੰ ਦੱਸਿਆ ਜਾਵੇ।
ਹਾਂ ਹਾਂ, ਇਸ ਤਰ੍ਹਾਂ ਜੀ ਮੈਂ ਤਾਂ ਇਹ ਸਮਝਦਾ ਵੀ ਜਿਹੜੀਆਂ ਬੇਟੀਆਂ ਦੇ ਕੇਸ ਨੇ ਨਾ, ਅੱਜ ਕੱਲ੍ਹ ਮੈਟਰੀਮੋਨੀਅਲ ਕੇਸ ਬਹੁਤ ਜ਼ਿਆਦਾ ਆ ਗਏ ਹੈ।
ਜੀ।
ਮੈਟਰੀਮੋਨੀਅਲ ਕੇਸ ਜ਼ਿਆਦਾ ਆਉਣ ਦਾ ਮੇਨ ਰੀਜ਼ਨ ਹੈ ਕਿ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਮਤਲਬ ਸਾਡੀ ਐਕਸਪੈਕਟੇਸ਼ਨ ਵੱਧ ਰਹੀ ਹੈ। ਈਗੋ, ਐਕਸਪੈਕਟੇਸ਼ਨ, ਈਗੋ, ਐਂਗਰ, ਇਹ ਸਾਰੀਆਂ ਗੱਲਾਂ ਮਿਲ ਕੇ ਸਾਡੇ ਰਿਸ਼ਤਿਆਂ ਦਾ ਘਾਣ ਕਰ ਰਹੀਆਂ ਨੇ।
ਹੂੰ
ਸਾਡੀ ਨਾ ਪਤਾ ਕੀ ਹੈ, ਸਾਡੀ ਡਬਲ ਸਟੈਂਡਰਡ ਹੋ ਗਿਆ ਹੈ।
ਅਸੀਂ ਜੇ ਤਾਂ ਆਪਣੇ ਆਪਣੇ ਬੇਟੇ ਤੋਂ ਤਾਂ ਹੋਰ ਐਕਸਪੈਕਟ ਕਰਾਂਗੇ, ਜਵਾਈ ਤੋਂ ਕੁਝ ਹੋਰ ਐਕਸਪੈਕਟ ਕਰ ਦਾਂਗੇ, ਆਪਣੀ ਨੂੰਹ ਰਾਣੀ ਤੋਂ ਕੁਝ ਹੋਰ ਐਕਸਪੈਕਟ ਕਰਦੇ ਹਾਂ ਤੇ ਆਪਣੀ ਜਿਹੜੀ ਬੇਟੀ ਆ ਉਹ ਤੋਂ ਹੋਰ ਐਕਸਪੈਕਟ ਕਰਦੇ ਹਾਂ। ਸਾਡੇ ਇਹਦੇ ਵਿੱਚ ਨਾ ਮਨ ਵਚਨ ਕਰਮ ਦੇ ਵਿੱਚ ਫਰਕ ਪੈ ਗਿਆ। ਆਪਣੀ ਗੁਰਬਾਣੀ, ਗੀਤਾ, ਕੁਰਾਨ ਸ਼ਰੀਫ ਤੇ ਬਾਈਬਲ, ਇਹਨਾਂ ਦਾ ਇੱਕੋ ਹੀ ਸੰਦੇਸ਼ ਹੈ ਜੀ, ਮਨ ਵਚਨ ਕਰਮ ਤੁਸੀਂ ਇੱਕ ਲੈਅ 'ਚ ਰੱਖੋ। ਅਸੀਂ ਕੀ ਕਰਦੇ ਹਾਂ? ਗੱਲਾਂ ਕਰਦੇ ਹਾਂ, ਸਿਰਫ ਗੱਲ ਸਿਫਰ ਹੱਲ। ਮੈਂ ਇਹ ਦੇਖਿਆ ਜੀ, ਜਿੰਨਾ ਚਿਰ ਅਸੀਂ ਕਥਨੀ ਨੂੰ ਕਰਨੀ ਵੱਲ ਨਹੀਂ ਜਾਵਾਂਗੇ, ਸਮੱਸਿਆ ਨੂੰ ਸਹੀ ਸਮਾਧਾਨ ਵੱਲ ਨਹੀਂ ਜਾਵਾਂਗੇ, ਸਾਡੇ ਰਿਜ਼ਲਟ ਨਹੀਂ ਆਉਣੇ। ਮੈਂ ਜਦੋਂ ਵੀ ਕੋਰਟ ਦੇ ਵਿੱਚ ਕੋਈ ਕੇਸ ਮੇਰੇ ਸਾਹਮਣੇ ਮੈਟਰੀਮੋਨੀਅਲ ਹੋਵੇ, ਸਿਵਲ ਦਾ ਹੋਵੇ ਜਾਂ ਕੋਈ ਕੰਪਾਊਂਡੇਬਲ ਕ੍ਰਿਮੀਨਲ ਕੇਸ ਹੋਵੇ, ਮੈਂ ਕੋਸ਼ਿਸ਼ ਕਰਦਾ ਰਿਹਾ ਵੀ ਉੱਥੇ ਨਿਬੇੜਦਾ, ਤਾਂ ਕਿ ਕਿਉਂਕਿ ਸਾਡੇ ਦੇਸ਼ ਦੇ ਵਿੱਚ ਜੇ ਫਰਜ਼ ਕਰੋ ਲੋਕ ਕਚਹਿਰੀਆਂ 'ਚ ਤੇ ਹਸਪਤਾਲਾਂ 'ਚ ਰਹਿਣਗੇ ਤਾਂ ਇਹ ਸਮਝ ਲਓ BASSI ਸਾਹਿਬ, ਉਹ ਦੇਸ਼ ਬਿਮਾਰ ਹੈ, ਉਹ ਦੇਸ਼ ਤਰੱਕੀ ਦੇ ਰਾਹ ਤੋਂ ਉਲਕ ਜਾਏਗਾ, ਅੜਕ ਜਾਏਗਾ।
ਜੀ।
ਇਸ ਕਰਕੇ ਮੈਂ ਇਹ ਹਮੇਸ਼ਾ ਜਦੋਂ ਵੀ ਮੈਂ ਕਿਤੇ ਮੈਟਰੀਮੋਨੀਅਲ ਕੇਸਾਂ ਦੇ ਵਿੱਚ ਉਹਨਾਂ ਬੇਟੀਆਂ ਦਾ, ਲੜਕੀਆਂ ਦਾ ਪੂਰਾ ਬੈਂਚ ਲਾ ਆਉਂਦਾ ਸੀ ਲੋਕ ਅਦਾਲਤ 'ਚ ਕਿ ਵੀ ਤੁਸੀਂ ਸਮਝਾਓ ਕਿ ਬੇਟੀ ਜਦੋਂ ਬੇਟੀ ਨੂੰ ਸਮਝਾਉਂਦੀ ਹੈ, ਇੱਕ ਔਰਤ ਔਰਤ ਨੂੰ ਸਮਝਾਉਂਦੀ ਹੈ, ਤਾਂ ਉਹਦਾ ਬੜਾ ਅਸਰ ਹੁੰਦਾ, ਬੜਾ ਡੂੰਘਾ ਅਸਰ ਹੁੰਦਾ। ਇਸ ਕਰਕੇ ਮੈਂ 1, 2, 100, 200 ਨਹੀਂ, ਹਜ਼ਾਰਾਂ ਦੇ ਵਿੱਚ ਐ ਨਿਪਟਾਰੇ ਕੀਤੇ, ਕਿਉਂਕਿ ਜੇ ਅਸੀਂ ਫੈਸਲਾ ਕਰਾਂਗੇ, ਕਈ ਵਾਰੀ ਫੈਸਲਾ ਕਰਨ ਨਾਲ ਫਾਸਲਾ ਹੋਰ ਵੱਧ ਜਾਂਦਾ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਨਿਰਣੈ ਵੀ ਹੋਏ, ਨਿਆਂ ਵੀ ਹੋਵੇ, ਕਾਨੂੰਨ ਮੁਤਾਬਕ ਸਕੂਨ ਵੀ ਹੋਵੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਲੋਕ ਜ਼ਿਆਦਾ ਤੋਂ ਜ਼ਿਆਦਾ ਲੋਕ ਅਦਾਲਤਾਂ ਚ ਆ ਕੇ ਆਪਸੀ ਭਾਈਚਾਰੇ ਨਾਲ ਗੱਲ ਬੱਕਰੀ ਪਾ ਕੇ ਘਰੇ ਜਾਣ, ਕਿਉਂਕਿ ਜਦੋਂ BASSI ਸਾਹਿਬ ਇੱਕ ਫੈਸਲਾ ਹੋ ਜਾਂਦਾ ਨਾ, ਉਹਦੀ ਅਪੀਲ ਦਰ ਅਪੀਲ, ਫਿਰ ਐਗਜ਼ੀਕਿਊਸ਼ਨ ਅਜਰਾ, ਕੇਸ ਵਾਪਸ ਆ ਜਾਂਦਾ, ਰਿਮਾਂਡ ਹੋ ਜਾਂਦਾ, ਉੱਪਰ ਚਲਾ ਜਾਂਦਾ, ਤੇ ਲੋਕ ਘੁੰਮਣ ਘੇਰੀਆਂ ਦੇ ਵਿੱਚ ਹੀ ਦਮ ਤੋੜ ਜਾਂਦੇ ਨੇ। ਜਦੋਂ ਕੋਈ ਬੰਦਾ ਇੱਕ ਕੇਸ ਜਿੱਤਦਾ ਅਦਾਲਤ ਦੇ ਵਿੱਚ, ਤਾਂ ਉਹਦੇ ਘਰੇ ਤਾਂ ਰੋਸ਼ਨੀ ਹੁੰਦੀ ਹੈ, ਉਹਦੇ ਘਰੇ ਤਾਂ ਦੀਪਕ ਜਲਦਾ ਹੈ, ਪਰ ਦੂਸਰੇ ਦੇ ਘਰੇ ਹਨੇਰਾ ਹੁੰਦਾ ਹੈ। ਪਰ ਜਦੋਂ ਤੁਹਾਨੂੰ ਸਮਝਾ ਕੇ ਪਿਆਰ ਨਾਲ ਘਰੇ ਤੋਰਦਿਆਂ ਵੀ ਤੁਸੀਂ ਗੱਲ ਵੱਖਰੀ ਪਾ ਕੇ ਆਪਸ ਵਿੱਚ ਭਾਈਚਾਰੇ ਰਾਹੀਂ ਘੱਟ ਵੱਧ ਕਰਕੇ ਸਮਝੌਤਾ ਕਰ ਲਓ, ਤਾਂ ਦੋਨਾਂ ਦੇ ਘਰੇ ਦੀਵਾਲੀ ਮੰਨੀ ਜਾਂਦੀ ਹੈ।
ਜੱਜ ਸਾਹਿਬ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਐਸਾ ਤੁਹਾਡੇ ਮਨ ਦੇ ਵਿੱਚ ਹੈ, ਸੌਰੀ ਟੂ ਆਸਕ you, ਤੁਸੀਂ ਆਨਰੇਬਲ ਹੋ, ਮਾਨਯੋਗ ਹੋ, ਇਸ ਵੇਲੇ ਮਿਲੀਅਨਸ ਲੋਕ ਤੁਹਾਨੂੰ ਵਾਚ ਕਰ ਰਹੇ ਨੇ ਦੁਨੀਆ ਵਿੱਚ, ਐਸਾ ਕੋਈ ਫੈਸਲਾ ਕੀਤਾ ਹੋਵੇ ਜ਼ਿੰਦਗੀ ਵਿੱਚ ਤੁਹਾਨੂੰ ਯਾਦ ਹੋਵੇ, ਜਿਹੜਾ ਕਿ ਤੁਹਾਡੇ ਮਨ ਦੇ ਵਿੱਚ ਹਾਲੇ ਵੀ ਉਬਾਲਾ ਜਿਹਾ ਆਉਂਦਾ ਹੋਵੇ ਕਿ ਇਹ ਫੈਸਲਾ ਜਦੋਂ ਮੈਂ ਕੀਤਾ ਤਾਂ ਆਹ ਕੁਝ ਧਿਆਨ ਵਿੱਚ ਲਿਆਉਣਾ ਸੀ ਜਿਹੜਾ ਕਿ ਲਿਆਂਦਾ ਨਹੀਂ ਗਿਆ ਔਰ ਉਹਨੂੰ ਇਨਸਾਫ ਤਾਂ ਮਿਲ ਗਿਆ, ਇਨਸਾਫ ਮਿਲਣ ਦੇ ਵਿੱਚ ਕੁਝ ਦੇਰੀ ਹੋ ਗਈ ਹੋਵੇ, ਕੋਈ ਐਸੀ ਐਗਜ਼ਾਮਪਲ ਤੁਸੀਂ
ਹਾਂਜੀ ਹਾਂਜੀ ਹਾਂਜੀ। ਹੂੰ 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 ਹਾਂ,
ਐਜ਼ ਐਗਜ਼ਾਮਪਲ ਕੋਈ ਸਾਂਝਾ ਕਰਨਾ ਚਾਹੁੰਦੇ ਹੋ?
ਇੱਕ ਜੀ ਬਹੁਤ ਦਿਲਚਸਪ ਮੈਂ ਤੁਹਾਨੂੰ ਕਹਾਣੀ ਸੁਣਾਉਣਾ ਚਾਹੁੰਦਾ ਹਾਂ ਕਿ ਇੱਕ ਮੀਆਂ ਬੀਵੀ ਦਾ ਆਪਸ ਵਿੱਚ ਝਗੜਾ ਚੱਲ ਰਿਹਾ ਸੀਗਾ।
ਹਾਂ ਹਾਂ ਜੀ।
ਮੀਆਂ ਬੀਵੀ ਦਾ ਬਹੁਤ ਝਗੜਾ ਚੱਲ ਪਿਆ ਆਪਸ ਵਿੱਚ, ਉਹਨਾਂ ਦਾ ਬਹੁਤ ਹੋ ਗਿਆ ਤੇ ਉਹਨਾਂ ਦਾ ਤਲਾਕ ਵੀ ਹੋ ਗਿਆ ਤੇ ਮੈਟਰ ਸੁਪਰੀਮ ਕੋਰਟ ਤੱਕ ਗਿਆ।
ਜੀ।
ਉਹ ਸੁਪਰੀਮ ਕੋਰਟ ਦੇ ਜੱਜ ਸਾਹਿਬ ਸੀ ਜਿਹੜੇ, ਉਹਨਾਂ ਨੇ ਇਹ ਗੱਲ ਕਹਿਤੀ ਕਿ ਫੈਸਲਾ ਕਰਤਾ ਵੀ ਤੁਹਾਡਾ ਤਲਾਕ ਠੀਕ ਹੈ, ਤੁਹਾਡਾ ਜਿਹੜਾ ਹੈ ਖਰਚਾ ਬਣਦਾ, ਵੀ ਜਿਹੜੀ ਬੇਟੀ ਹੈ ਛੋਟੀ ਇਹਨਾਂ ਦੀ, ਉਹ ਜਦੋਂ ਵੱਡੀ ਹੋਏਗੀ, ਜਿਹੜਾ ਡਿਸਟ੍ਰਿਕਟ ਜੱਜ ਹੋਏਗਾ ਉਹ ਇਹਦਾ ਫੈਸਲਾ ਕਰੇਗਾ ਵੀ ਇਹਨੂੰ ਕਿੰਨੇ ਪੈਸੇ ਦਿਵਾਉਣੇ ਨੇ, ਇਹਦੀ ਸ਼ਾਦੀ ਦਾ ਉਹਦਾ ਫਾਦਰ ਕਿੰਨੇ ਪੈਸੇ ਲਾਊਗਾ, ਉਦੋਂ ਵਾਲਾ ਜੱਜ ਡਿਸਾਈਡ ਕਰੂਗਾ। ਉਹ ਜੀ ਮੈਂ ਉੱਥੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਣ ਕੇ ਆ ਗਿਆ ਤੇ ਉਹ ਮੇਰੇ ਕੋਲ ਲੱਗ ਗਿਆ ਕੇਸ।
ਜੀ।
ਹੈਲੋ, ਹਾਂ, ਇਹ ਬੜੀ ਇੰਟਰਸਟਿੰਗ ਉਦਾਹਰਨ ਤੁਹਾਨੂੰ ਦੱਸਦਾ ਵੀ ਬਹੁਤ ਕਿਵੇਂ ਕਾਨੂੰਨ ਤੇ ਇਨਸਾਫ ਦੀ ਕਿਵੇਂ ਅਸੀਂ ਵਿੱਚੋਂ ਕੁੰਜੀ ਕੱਢ ਕੇ ਇਨਸਾਫ ਦੇ ਸਕਦੇ ਹਾਂ।
ਜੀ। ਜੀ।
ਤੇ ਉਸ ਲੜਕੀ ਜਦੋਂ ਵੱਡੀ ਹੋਈ ਤਾਂ ਮੈਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸੀਗਾ ਤੇ ਉਹ ਮੇਰੇ ਕੋਲ ਕੇਸ ਆ ਗਿਆ, ਕਹਿੰਦੇ ਵੀ ਇਸ ਲੜਕੀ ਦਾ ਵਿਆਹ ਕਰਨ ਵਾਸਤੇ ਤੁਸੀਂ ਅਮਾਉਂਟ ਫਿਕਸ ਕਰੋ।
ਜੀ।
ਹੁਣ ਦੇਖੋ BASSI ਸਾਹਿਬ, ਜੇ ਆਪਾਂ ਕਾਨੂੰਨ ਮੁਤਾਬਕ ਚੱਲੀਏ, ਸੁਪਰੀਮ ਕੋਰਟ ਦੇ ਆਰਡਰ ਮੁਤਾਬਕ, ਤਾਂ ਮਤਲਬ ਮੈਂ ਉਹਨੂੰ ਨੋਟਿਸ ਦਊਂਗਾ ਉਹਦੇ ਫਾਦਰ ਨੂੰ, ਉਹਦਾ ਫਾਦਰ ਆਊਗਾ, ਉਹਦਾ ਫਾਦਰ ਆਊਗਾ ਤਾਂ ਫਿਰ ਮੈਂ ਉਹਦੀ ਐਵੀਡੈਂਸ ਲਊਂਗਾ, ਐਵੀਡੈਂਸ ਲੈ ਕੇ ਫਿਰ ਡਿਸਾਈਡ ਕਰੂੰਗੀ ਉਹਦੀ ਇਨਕਮ ਕਿੰਨੀ ਹੈ, ਕਿੰਨੇ ਪੈਸੇ ਲਾ ਸਕਦਾ ਹੈ, ਕੀ ਕਰ ਸਕਦਾ ਹੈ।
ਜੀ।
ਤੁਸੀਂ ਹੈਰਾਨ ਹੋਵੋਗੇ ਕਿ ਵੀ ਮੈਂ ਉੱਥੇ ਸੋਚਿਆ ਵੀ ਜੇ ਉਹਦੀ ਜਿਹੜੀ ਵਾਈਫ ਸੀ ਉਹ ਨਾ ਉਹਦੇ ਤੇ ਆਈ ਵੀਲ ਚੇਅਰ ਤੇ, ਉਹਦੇ ਤੇ ਕੋਈ ਅਪਾਹਜ ਹੋ ਚੁੱਕੀ ਸੀ, ਕਿਉਂਕਿ ਜਦੋਂ ਰਿਸ਼ਤਿਆਂ ਦੇ ਵਿੱਚ ਨਾ ਤਰੇੜਾਂ ਆ ਜਾਣ, ਉਲਝਣਾਂ ਆ ਜਾਣ, ਤਾਂ ਉਹ ਮਤਲਬ ਦੋਨੇ ਧਿਰਾਂ ਹੀ ਬਰਬਾਦ ਹੋ ਜਾਂਦੀਆਂ।
ਜੀ।
ਉਹ ਵਿਚਾਰੀ ਕਹਿੰਦੀ ਵੀ ਮੇਰੀ ਬੇਟੀ ਦਾ ਮੈਂ ਤਾਂ ਸ਼ਾਦੀ ਕਰ ਨਹੀਂ ਸਕਦੀ, ਇਹ ਘਰ ਵਾਲਾ ਮੈਨੂੰ ਪੁੱਛਦਾ ਨਹੀਂ, ਕਰਦਾ ਨਹੀਂ, ਤੇ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਹੁਣ ਇਹਦਾ ਸ਼ਾਦੀ ਕਰੀਏ ਅਸੀਂ।
ਜੀ।
ਤੇ ਮੈਂ ਇੱਕ ਆਪਣੇ ਦਿਮਾਗ ਨਾਲ ਇਹ ਲਾਇਆ ਵੀ ਇਹ ਬੇਟੀ ਦੀ ਸ਼ਾਦੀ, ਬੇਟੀ ਮਤਲਬ ਜਵਾਨ ਬੇਟੀ ਦੀ ਸ਼ਾਦੀ ਹੋਣੀ ਸੀਗੀ, ਤੇ ਉਹਨੂੰ ਮੈਂ ਬੇਟੀ ਨੂੰ ਬੁਲਾ ਲਿਆ, ਉਹਦੀ ਮਾਂ ਵਿਚਾਰੀ ਅਪਾਹਜ ਸੀਗੀ ਵੀ ਵੀਲ ਚੇਅਰ ਤੇ ਆਈ, ਉਹਨੂੰ ਆਇਆ।
ਹੂੰ ਹੂੰ
ਮੈਂ ਕੀ ਕੀਤਾ ਜੀ, ਉਹਦੇ ਵਿੱਚ ਇੱਕ ਦਿਮਾਗ ਲਾ ਕੇ ਲੋਕ ਅਦਾਲਤ ਲੈ ਕੇ ਕੇਸ, ਉਹਨੂੰ ਮੈਂ ਨੋਟਿਸ ਦੇਣ ਦੀ ਬਜਾਏ ਆਪਣੇ ਪਿਆਦੇ ਨੂੰ ਕਿਹਾ, ਉਹਨਾਂ ਦੇ ਵਕੀਲ ਨੂੰ ਬੁਲਾ ਕੇ ਵੀ ਜੇ ਤੁਸੀਂ ਠੀਕ ਸਮਝੋ ਵੀ ਬੇਨਤੀ ਹੈ ਮੇਰੀ ਵੀ ਉਹਦੇ ਫਾਦਰ ਨੂੰ ਕੋਰਟ 'ਚ ਬੁਲਾ ਲਓ।
ਜੀ।
ਉਹਨਾਂ ਨੇ ਵੀ ਉਹਦੇ ਫਾਦਰ ਨੂੰ ਕੋਰਟ 'ਚ ਬੁਲਾ ਲਿਆ। ਉਹਦਾ ਫਾਦਰ ਨੇ ਮਤਲਬ ਥੋੜਾ ਜਿਹਾ ਆਪਸ ਦੇ ਵਿੱਚ ਕੋਈ ਨਾ ਉਹਦੀ ਵਾਈਫ ਨੇ ਉਹਨੂੰ ਸਤਿ ਸ਼੍ਰੀ ਅਕਾਲ ਨਮਸਤੇ ਬੁਲਾਈ, ਨਾ ਉਹਨੇ ਉਹਨੂੰ ਬੁਲਾਈ, ਨਾ ਬੇਟੀ ਨੇ ਉਹਨੂੰ ਬੁਲਾਈ।
ਜੀ।
ਮੈਂ ਕਿਹਾ ਜੀ ਆਹ ਸੁਪਰੀਮ ਕੋਰਟ ਦਾ ਆਰਡਰ ਹੋਇਆ ਸੀ ਕੁਛ ਟਾਈਮ ਪਹਿਲਾਂ, ਅੱਜ ਤੋਂ ਬਹੁਤ ਚਿਰ ਪਹਿਲਾਂ, ਹੁਣ ਇਹ ਲੜਕੀ ਤੇਰੀ ਬੜੀ ਹੋ ਗਈ ਤੇ ਆਪਾਂ ਇਹਦੀ ਸ਼ਾਦੀ ਕਰਨੀ ਹੈ, ਤੇਰਾ ਕੀ ਵਿਚਾਰ ਹੈ ਤੇ ਤੁਸੀਂ ਕਿੰਨੇ ਪੈਸੇ ਦਓਗੇ? ਕਹਿੰਦਾ ਜੱਜ ਸਾਹਿਬ ਤੁਸੀਂ ਮੈਨੂੰ ਨੋਟਿਸ ਦਿਓ, ਮੈਂ ਫਿਰ ਮੈਂ ਐਵੀਡੈਂਸ ਦਊਂਗਾ ਤੇ ਫਿਰ ਮੈਂ ਲੜੂੰਗਾ ਕਿ ਇਸ ਨੂੰ ਮੈਂ ਕਿੰਨੇ ਕੁ ਪਾਣੀ ਚ ਮੈਂ ਕਿੰਨੇ ਕੁ ਪੈਸੇ ਲਾ ਸਕਦਾ।
ਜੀ।
ਮੈਂ ਕਿਹਾ ਜੀ ਜੇ ਆਪਾਂ ਨੂੰ ਕਾਨੂੰਨੀ ਪੇਚੀਦਗੀਆਂ ਚ ਪੈ ਗਈ ਤਾਂ ਬੇਟੀ, ਉਹ ਬੇਟੀ ਰੋਣ ਲੱਗ ਗਈ। ਉਹ ਕਹਿੰਦੀ ਜੱਜ ਸਾਹਿਬ ਮੇਰੀ ਤਾਂ ਸ਼ਾਦੀ ਨੂੰ 15 ਦਿਨ ਰਹਿ ਗਏ, ਕਹਿੰਦੀ ਮੇਰਾ ਤਾਂ ਰਿਸ਼ਤਾ ਹੋ ਗਿਆ, ਮੇਰਾ ਫਾਦਰ ਨੇ ਤਾਂ ਕੀਤਾ ਹੀ ਨਹੀਂ, ਮੇਰੇ ਤਾਂ ਮਾਮਿਆਂ ਨੇ ਕੀਤਾ, ਮੇਰੀ ਤਾਂ ਮਾਂ ਨੇ ਮਸਾਂ ਔਖਾ ਹੋ ਕੇ ਕੀਤਾ, ਕਾਈਂਡਲੀ ਮੈਨੂੰ ਪੈਸੇ ਦਵਾਓ।
ਜੀ।
ਹੁਣ ਜੀ ਮੇਰੇ ਕੋਲ ਐਸੀ ਕੋਈ ਜਾਦੂ ਦੀ ਸ਼ਕਤੀ ਤਾਂ ਹੈ ਨਹੀਂ ਸੀ ਕਿ ਮੈਂ ਉਹਦੇ ਫਾਦਰ ਨੂੰ ਆਰਡਰ ਕਰਦਾ। ਉਹ ਮੈਨੂੰ ਕਹਿੰਦਾ ਜੱਜ ਸਾਹਿਬ ਮੈਨੂੰ ਗੱਲ ਦੱਸੋ, ਕਹਿੰਦਾ ਜਦੋਂ ਮੈਂ ਆਇਆ ਮੇਰੀ ਘਰ ਵਾਲੀ ਨੇ ਤੇ ਮੇਰੀ ਬੇਟੀ ਨੇ ਮੈਨੂੰ ਨਮਸਤੇ ਬੁਲਾਈ, ਕਹਿੰਦਾ ਕਿੰਨੀ ਕੁੜੱਤਣ ਇਹਨਾਂ ਦੇ ਮਨ 'ਚ, ਮੈਂ ਇਹਨਾਂ ਨੂੰ ਕੀ ਦੇਵਾਂ? ਤੇ ਚਲੋ ਮੈਂ ਕਿਹਾ ਜੀ ਚਲੋ ਮੇਰੇ ਕਰਕੇ ਨਾ ਤੁਸੀਂ ਵੀ, ਮੈਂ ਇੱਕ ਤੁਹਾਨੂੰ ਜੱਜ ਦੀ ਹੈਸੀਅਤ 'ਚ ਕਹਿਣਾ ਵੀ ਲੋਕ ਤਾਂ ਬੇਗਾਨੀਆਂ ਬੇਟੀਆਂ ਦੇ ਵੀ ਸ਼ਾਦੀ ਤੇ ਪੈਸੇ ਲਾ ਦਿੰਦੇ ਨੇ, ਤੇਰੀ ਤਾਂ ਆਪਣਾ ਖੂਨ ਹੈ, ਤੇਰੀ ਆਪਣੀ ਬੇਟੀ ਹੈ, ਤੇ ਤੂੰ ਤਰਸ ਕਰ, ਤੂੰ ਦੱਸ ਕੇ ਕਿੰਨੇ ਲਾਏਗਾ? ਮੈਨੂੰ ਕਹਿੰਦਾ ਜੀ 11,000 ਦੇ ਦਿਓ।
ਜੀ।
ਮੈਂ ਆਖਿਆ ਵੀ 11,000, 11,000 ਤਾਂ ਬੱਚੇ ਦੀ ਟਰੋਫੀਆਂ ਨਹੀਂ ਆਉਂਦੀਆਂ। ਮੈਂ ਕਿਹਾ ਤੁਸੀਂ ਮਜ਼ਾਕ ਨਾ ਕਰੋ, ਜੇ ਕੋਰਟ ਤੁਹਾਨੂੰ ਰਿਕੁਐਸਟ ਕਰ ਰਹੀ ਹੈ ਤਾਂ ਮਤਲਬ ਇਹ ਨਹੀਂ ਅਸੀਂ ਕੋਈ ਤੁਹਾਡੇ ਕੋਈ ਵੀਕਨੈਸ ਸ਼ੋਅ ਕਰ ਰਹੇ ਹਾਂ, ਤਾਂ ਤੁਹਾਡੀ ਬੇਟੀ ਹੈ ਤੇ ਇਸ ਤਰ੍ਹਾਂ ਨਾ ਕਰੋ। ਮਤਲਬ ਜੇ ਆਪਾਂ BASSI ਸਾਹਿਬ ਲੰਬੀ ਗੱਲ ਨਾ ਕਰੀਏ ਤਾਂ ਮੈਂ ਉਹਨੂੰ ਲੋਕ ਅਦਾਲਤ ਦੇ ਕੰਸੈਪਟ ਨਾਲ ਪਿਆਰ ਦੇ ਨਾਲ ਸਮਝਾ ਕੇ ਬੁਝਾ ਕੇ ਉਸ ਤੋਂ ਵੀ ਮੈਂ ਇਨ ਲੈਕਸ ਪੈਸੇ ਦਵਾਏ, ਇਨ ਲੈਕਸ। ਹੁਣ ਮੇਰੇ ਫਿਗਰ ਯਾਦ ਨਹੀਂ, ਸ਼ਾਇਦ 7-8 ਲੱਖ ਰੁਪਇਆ ਸੀਗਾ ਉਸ ਟਾਈਮ।
ਜੀ।
ਤੇ ਉਹਨੇ ਕਿਹਾ ਵੀ ਮੈਂ ਕਰ ਦੂੰ। ਫਿਰ ਮੈਂ ਨੈਕਸਟ ਦੇਖੋ ਸਟੈਪ ਮੈਂ ਕੀ ਕੀਤਾ।
ਜੀ।
ਮੈਂ ਕਿਹਾ ਜੀ ਜੇ ਤੁਸੀਂ ਮੇਰੀ ਇੱਕ ਹੋਰ ਬੇਨਤੀ ਮੰਨੋ, ਇੱਕ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਤੁਹਾਨੂੰ ਇੱਕ ਬੇਨਤੀ ਕਰਦਾ ਹੈ।
ਜੀ।
ਮੈਨੂੰ ਕਹਿੰਦਾ ਸਰ ਹੁਣ ਤੁਹਾਡਾ ਮੈਂ ਸੁਭਾਅ ਦੇਖ ਕੇ, ਤੁਹਾਡਾ ਮੈਂ ਭਾਵਨਾ ਦੇਖ ਕੇ, ਕਹਿੰਦਾ ਹੁਣ ਮੈਂ ਸਮਰਪਿਤ ਹਾਂ, ਕਹਿੰਦਾ ਬੋਲੋ ਹੋਰ ਕੀ ਕਰਨਾ ਹੈ। ਮੈਂ ਕਿਹਾ ਵੀ ਫਿਰ ਤੂੰ ਵਾਅਦਾ ਕਰ ਵੀ ਮੇਰੀ ਗੱਲ ਮੰਨੇਗਾ? ਕਹਿੰਦਾ ਵੀ ਮੰਨੂਗਾ। ਮੈਂ ਕਿਹਾ ਤੂੰ ਡੋਲੀ ਵੀ ਆਪਣੇ ਹੱਥਾਂ ਨਾਲ ਚੜਾਏਗਾ?
ਓ ਮਾਈ ਗॉड।
ਉਹ ਜੀ ਉਹਦੇ ਅੱਖਾਂ 'ਚ ਪਾਣੀ ਆ ਗਿਆ।
ਜੀ।
ਕਹਿੰਦਾ ਸਰ ਮੈਂ ਇਹ ਵੀ ਮੰਨ ਲੂੰਗਾ। ਮੈਂ ਫਿਰ ਬੇਟੀ ਨੂੰ ਕਿਹਾ, ਮੈਂ ਕਿਹਾ ਆਪਣੇ ਫਾਦਰ ਦੇ ਗਲ ਲੱਗ ਤੂੰ। ਉਹ ਗਲ ਲੱਗੇ ਜੀ, ਪਿਆਰ ਪੈ ਗਿਆ ਜੀ।
ਜੀ।
ਉਹਦੇ ਆਂਸੂ ਸੀ ਜਿਹੜੇ ਜੀ, ਉਹ ਖੁਸ਼ੀ ਦੇ ਆਂਸੂ ਸੀ। ਬੇਟੀ ਨੂੰ ਲੱਖਾਂ ਰੁਪਈਆ ਮਿਲਿਆ, ਡੋਲੀ ਵੀ ਉਹਨੇ ਚੜਾਈ ਤੇ ਖੁਸ਼ੀ ਖੁਸ਼ੀ ਉਹਨੇ ਉਹਦੇ ਭੇਜਤਾ। ਪਰ ਜੇ ਅਸੀਂ ਕਾਨੂੰਨੀ ਪੇਚੀਦਗੀ 'ਚ ਪੈ ਜਾਂਦੇ ਫਿਰ ਸ਼ਾਇਦ ਅਸੀਂ ਇਨਸਾਫ ਨਾ ਕਰ ਪਾਉਂਦੇ। ਮੇਰਾ ਜੀ ਕੁੱਲ ਮਿਲਾ ਕੇ ਤੁਹਾਨੂੰ ਦੱਸਣ ਦਾ ਮਤਲਬ ਇਹੀ ਹੈ ਕਿ ਜੇ ਬੰਦਾ ਇਨਸਾਫ ਕਰਨਾ ਚਾਹੇ ਤਾਂ ਰੱਬ ਸੁੱਥੋਂ ਦੂਰ ਨਹੀਂ।
ਜੀ, ਵੈਰੀ ਗੁੱਡ, ਬਹੁਤ ਅੱਛਾ ਆਪਣੀ ਜ਼ਿੰਦਗੀ ਦਾ ਤੁਸੀਂ ਜੋ ਐਕਸਪੀਰੀਅੰਸ ਸਾਂਝਾ ਕੀਤਾ। ਸੋ ਅਜਿਹੇ ਕਾਰਨਾਮੇ ਤੋਂ ਜੋ ਕੁਝ ਤੁਸੀਂ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਸਾਂਝਾ ਕੀਤਾ, ਲੋਕਾਂ ਨੂੰ ਬਚਣ ਲਈ ਕੀ ਸੁਝਾਅ ਦੇਣਾ ਚਾਹੋਗੇ ਅੰਤ ਵਿੱਚ?
ਮੈਂ ਤਾਂ ਜੀ ਬਸ ਲੋਕਾਂ ਨੂੰ ਇਹੀ ਕਹਿਣਾ ਵੀ ਐਕਸਪੈਕਟੇਸ਼ਨ ਤੋਂ ਐਕਸੈਪਟੈਂਸ ਦੀ ਓਰ ਚੱਲੋ, ਪੈਸੇ ਦੀ ਬਜਾਏ ਪੀਸ ਦੇ ਵੱਲ ਚੱਲੋ ਤੇ ਰੱਬ ਨੂੰ ਯਾਦ ਕਰਕੇ ਆਪਣੀ ਆਤਮਾ ਨੂੰ ਟਟੋਲੋ। ਆਪਣਾ ਜਦੋਂ ਵੀ ਕੋਈ ਸਟੈਪ ਚੱਕਣਾ ਹੈ ਤਾਂ ਪਹਿਲਾਂ ਦੇਖੋ ਅੱਗੇ ਕੋਈ ਖਾਈ ਤਾਂ ਨਹੀਂ, ਅੱਗੇ ਤੇ ਕੋਈ ਪ੍ਰੋਬਲਮ ਤਾਂ ਨਹੀਂ ਹੈ। ਜੀਓ ਔਰ ਜੀਣੇ ਰਹੋ, ਮੇਰਾ ਤਾਂ ਇਹੀ ਸੰਦੇਸ਼ ਹੈ।
ਜੱਜ ਸਾਹਿਬ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਇਹ ਸੀ ਆਨਰੇਬਲ ਜੱਜ ਸਾਹਿਬ ਐਸ.ਕੇ.
ਤੁਹਾਡਾ ਵੀ
ਅਗਰਵਾਲ ਸਾਹਿਬ। ਅਸੀਂ ਆਪ ਜੀ ਦੀ ਲੰਬੇਰੀ ਉਮਰ ਦੀ ਅਰਦਾਸ ਕਰਦੇ ਹਾਂ। ਜ਼ਿੰਦਗੀ ਦੇ ਵਿੱਚ ਦਿੱਤਾ ਲੋਕਾਂ ਨੂੰ ਇਨਸਾਫ ਆਪ ਜੀ ਦੇ ਵਾਸਤੇ ਇੱਕ ਤੋਹਫਾ ਹੈ। ਤੁਹਾਡੀ ਜ਼ਿੰਦਗੀ ਦੇ ਸਵਾਸਾਂ ਦੇ ਬਾਰੇ ਵਿੱਚ ਅਸੀਂ ਗੱਲ ਕਰੀਏ। ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ, ਤਾਂ ਸਾਨੂੰ ਪੂਰੀ ਆਸ ਹੈ।
ਮੇਰੀ ਵੀ ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਜੀ, ਤੁਹਾਡਾ ਚੈਨਲ ਅਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਤੁਸੀਂ ਇਸ ਤਰ੍ਹਾਂ ਹੀ ਸਮਾਜ ਦੀ, ਦੇਸ਼ ਦੀ, ਕੌਮ ਦੀ ਤੇ ਬ੍ਰਹਮੰਡ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਜੈ ਹਿੰਦ।
ਧੰਨਵਾਦ, ਜੈ ਹਿੰਦ।
Please enter your destination.